ਇੱਕ Washing Machine ਨੂੰ ਲੈ ਕੇ ਹੋਈ ਬਹਿਸ ਪਿੱਛੇ ਕਿਸੇ ਦਾ ਗਲਾ ਵੱਢਿਆ ਜਾਣਾ, ਉਹ ਵੀ ਉਹਦੀ ਵਾਈਫ ਤੇ ਉਹਦੇ ਮੁੰਡੇ ਦੀਆਂ ਅੱਖਾਂ ਦੇ ਸਾਹਮਣੇ। ਅਮਰੀਕਾ ਦੇ Dallas Texas ਵਿੱਚ ਇੱਕ ਨਾਰਮਲ ਜਿਹਾ ਦਿਨ ਸੀ। 50 ਸਾਲ ਦਾ ਚੰਦਰ ਨਾਗਾਮਾਲੀਆ, ਜਿਹਦਾ ਜੰਮਪਲ ਬੰਗਲੌਰ ਦਾ ਸੀ, ਜੋ 2020 ਚ ਆਪਦੀ ਫੈਮਿਲੀ ਨਾਲ ਅਮਰੀਕਾ ਮੂਵ ਹੁੰਦਾ। ਚੰਦਰਾ ਇੱਕ motel ਨੂੰ ਮੈਨੇਜ ਕਰਦਾ ਸੀ, ਉੱਥੋਂ ਦਾ ਮੈਨੇਜਰ ਸੀ। ਆਰਾਮ ਨਾਲ ਆਪਦਾ ਕੰਮ ਕਰ ਰਿਹਾ ਹੁੰਦਾ ਤੇ ਉਹਦੇ ਨਾਲ ਇੱਕ 37 ਸਾਲ ਦਾ ਮਾਰਟੀਨੇਜ਼ ਨਾਮ ਦਾ ਬੰਦਾ ਕੰਮ ਕਰ ਰਿਹਾ ਸੀ ਤੇ ਇੱਕ ਇਹਨਾਂ ਦੇ ਨਾਲ ਕੋਈ ਕੁੜੀ ਕੰਮ ਕਰ ਰਹੀ ਸੀ। ਤਿੰਨੇ ਜਾਣੇ ਰਲ ਮਿਲ ਕੇ ਆਪਦਾ ਕੰਮ ਕਰ ਰਹੇ ਸੀ। ਉੱਥੇ ਇੱਕ Washing Machine ਹੁੰਦੀ ਆ ਜਿਹੜੀ ਖਰਾਬ ਹੁੰਦੀ ਆ ਤੇ ਚੰਦਰਾ ਨਾਰਮਲੀ ਉਹ ਮਾਰਟੀਨੇਜ਼ ਨਾਮ ਦੇ ਮੁੰਡੇ ਨੂੰ ਕਹਿੰਦਾ ਕਿ ਇਹ Washing Machine ਖਰਾਬ ਆ, ਤੂੰ ਇਹ ਯੂਜ਼ ਨਾ ਕਰ। ਤੇ ਜਿਹੜੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਇਹ ਗੱਲ ਮਾਰਟੀਨੇਜ਼ ਨੂੰ ਸਮਝ ਨਹੀਂ ਆਉਂਦੀ, ਕਿਉਂਕਿ ਮਾਰਟੀਨੇਜ਼ ਇੱਕ ਇਮੀਗ੍ਰੈਂਟ ਹੁੰਦਾ ਜੋ ਇਲੀਗਲੀ ਅਮਰੀਕਾ ਵਿੱਚ ਰਹਿ ਰਿਹਾ ਸੀ, ਤਾਂ ਕਰਕੇ ਉਹਨੂੰ ਜ਼ਿਆਦਾ ਇੰਗਲਿਸ਼ ਵੀ ਨਹੀਂ ਆਉਂਦੀ ਸੀ। ਜਦੋਂ ਚੰਦਰਾ ਨੇ ਵੇਖਿਆ ਕਿ ਮਾਰਟੀਨੇਜ਼ ਨੂੰ ਇਹ ਗੱਲ ਸਮਝ ਨਹੀਂ ਲੱਗੀ, ਤਾਂ ਉਹਨੇ ਬੜਾ ਹੀ ਨਾਰਮਲੀ ਕੋਲੇ ਕੰਮ ਕਰ ਰਹੀ ਉਸ ਕੁੜੀ ਨੂੰ ਕਹਿਤਾ ਕਿ ਤੂੰ ਆਪਦੀ ਭਾਸ਼ਾ 'ਚ ਇਹਨੂੰ ਸਮਝਾ ਦੇ। ਬਸ ਇੰਨੀ ਕੁ ਗੱਲ ਹੋਈ ਸੀ ਜਿਹਦੇ ਕਰਕੇ ਮਾਰਟੀਨੇਜ਼ ਨੂੰ ਗੁੱਸਾ ਆ ਜਾਂਦਾ, ਕਿਉਂਕਿ ਉਹਨੂੰ ਲੱਗਿਆ ਕਿ ਉਹਦੀ ਬੇਇੱਜ਼ਤੀ ਹੋਈ ਆ ਕਿ ਮੈਨੇਜਰ ਨੇ ਕਿਸੇ ਕੁੜੀ ਨੂੰ ਕਿਵੇਂ ਕਹਿਤਾ ਮੈਨੂੰ ਸਮਝਾਉਣ ਲਈ। ਬਸ ਇੰਨੀ ਕੁ ਗੱਲ ਪਿੱਛੇ ਉਹ ਆਪਦੀ ਕਾਰ ਚੋਂ ਮਸ਼ੈਟੀ ਕੱਢ ਕੇ ਲਿਆਉਂਦਾ। ਮਸ਼ੈਟੀ ਮਤਲਬ ਵੱਡਾ ਚਾਕੂ ਟਾਈਪ ਕੋਈ ਤਿੱਖਾ ਵੈਪਨ। ਉਹ ਚੱਕ ਕੇ ਲਿਆਉਂਦਾ ਤੇ ਚੰਦਰਾ ਦੇ ਪਿੱਛੇ ਪੈ ਜਾਂਦਾ। ਚੰਦਰਾ ਦੀ ਵਾਈਫ ਤੇ ਉਹਦਾ 18 ਸਾਲ ਦਾ ਮੁੰਡਾ ਗੌਰਵ, ਉਹ ਵੀ ਮੌਕੇ ਤੇ ਪ੍ਰੈਜ਼ੈਂਟ ਸੀ। ਮਾਰਟੀਨੇਜ਼ ਨੂੰ ਇੱਕ ਮਸ਼ੈਟੀ ਲੈ ਕੇ ਚੰਦਰਾ ਪਿੱਛੇ ਭੱਜਦਾ ਵੇਖ ਕੇ ਸਾਰੀ ਫੈਮਿਲੀ ਡਰ ਜਾਂਦੀ ਆ ਤੇ ਉਹਨਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੀ ਆ, ਪਰ ਇਹਦਾ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ। ਮਾਰਟੀਨੇਜ਼ 12 ਤੋਂ 13 ਵਾਰ ਅਟੈਕ ਕਰਦਾ ਚੰਦਰਾ ਨੂੰ ਤੇ ਵਾਰ-ਵਾਰ ਉਹਦੇ ਗਲੇ ਨੂੰ ਟਾਰਗੇਟ ਕਰਦਾ। ਮੁੰਡਾ ਤੇ ਉਹਦੀ ਵਾਈਫ ਉਹਨੂੰ ਰੋਕਣ ਦੀ ਬਹੁਤ ਟਰਾਈ ਕਰਦੇ ਆ। ਇਵੈਂਚੁਅਲੀ ਕੱਟ ਲਾ ਲਾ ਕੇ ਉਹ ਚੰਦਰਾ ਦੀ ਧੌਣ ਵੱਢ ਦਿੰਦਾ ਤੇ ਫੇਰ ਉਹਦੇ ਕੱਟੇ ਹੋਏ ਸਿਰ ਨੂੰ ਕਿੱਕ ਮਾਰਦਾ ਤੇ ਫੇਰ ਉਹਨੂੰ ਵਾਲਾਂ ਤੋਂ ਫੜ ਕੇ ਗਾਰਬੇਜ 'ਚ ਸੁੱਟ ਦਿੰਦਾ। ਮਾਰਟੀਨੇਜ਼ ਦੀ ਪਹਿਲਾਂ ਵੀ ਵਾਇਲੈਂਟ ਕ੍ਰਾਈਮ ਵਾਲੀ ਹਿਸਟਰੀ ਰਹੀ ਆ, ਕਿਉਂਕਿ ਮਾਰਟੀਨੇਜ਼ ਇੱਕ ਇਲੀਗਲ ਇਮੀਗ੍ਰੈਂਟ ਸੀਗਾ। ਇਹ ਗੱਲ ਡੋਨਲਡ ਟਰੰਪ ਕੋਲੇ ਰਾਈਟ ਅਵੇ ਪਹੁੰਚ ਜਾਂਦੀ ਆ। ਡੋਨਲਡ ਟਰੰਪ ਨੇ ਬਿਆਨ ਦਿੱਤਾ ਕਿ ਮਾਰਟੀਨੇਜ਼ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਪਰ ਤੁਸੀਂ ਲੋਕਾਂ ਦਾ ਪੇਸ਼ੈਂਸ ਲੈਵਲ ਵੇਖੋ, ਕਿਸੇ ਨੂੰ ਕੋਈ ਗੱਲ ਕਹਿਣ ਤੇ ਕਿਸੇ ਦਾ ਗਲ ਵੱਢਿਆ ਜਾਂਦਾ। ਤਾਂ ਹੀ ਫਾਲਤੂ ਦੀਆਂ ਲੜਾਈਆਂ ਤੋਂ ਦੂਰ ਰਹੋ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕੋਈ ਕਿਹੜੀ ਮੈਂਟਲ ਸਟੇਟ 'ਚ ਫਿਰਦਾ।